ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਆ। ਸਾਹਿਬ ਸਿੰਘ ਹੋਣਾ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ ਆ, ਗੱਭਣ ਤਿਆਰ ਹੀ ਆ, ਬਸ ਜਰਸੀ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਗੱਭਣ ਆਪਣੀ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਪਾਸ ਕਰਾ ਲਓ ਜਰੂਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਠੀਕ ਠਾਕ ਆ।
ਤੇ ਨਾਮ ਦੱਸ ਦੋ ਫਿਰ ਇੱਕ ਵਾਰੀ।
ਨਾਮ ਮੇਰਾ ਰੋਬਨਜੀਤ ਸਿੰਘ ਜੋ, ਪਾਪਾ ਦਾ ਸਾਹਿਬ ਸਿੰਘ ਜੋ, ਤੇ ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮਤੀਰਥ ਸਾਹਿਬ ਪੈਂਦਾ।
ਹਾਂਜੀ, ਠੀਕ ਆ, ਲਾਗੇ ਬਿਲਕੁਲ ਹੈ ਨਾ, ਸ਼੍ਰੀ ਰਾਮ ਤੀਰਥ ਲਾਗੇ ਹੀ ਆ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਬਾਈ।
ਠੀਕ ਆ। ਅੱਜ ਭਾਜੀ ਹੋਣੀ ਗਏ ਕਿਤੇ?
ਅੱਜ ਪਾਪਾ ਹੁਣੀ ਘਰੇ ਨਹੀਂ ਹੈਗੇ ਸੀਗੇ, ਮੈਂ ਵੀ ਫਿਰ ਸਕੂਲੇ ਜਾਣਾ, ਮੈਂ ਪਹਿਲਾਂ ਵੀਡੀਓ ਬਣਾ ਕੇ ਫਿਰ ਹੀ ਜਾਂਦੇ ਆ।
ਅੱਛਾ, ਠੀਕ ਆ। ਉਹ ਵੀ ਗਾਵਾਂ ਲੈਣ ਗਏ ਹਨਾ?
ਹਾਂਜੀ, ਗਾਈਆਂ ਲੈਣ ਗਏ। ਕੱਲ੍ਹ ਹੈਗੀਆਂ ਸੀਗੀਆਂ ਚਾਰ ਪੰਜ ਗਾਈਆਂ ਵੇਚ ਗਈਆਂ ਸੀਗੀਆਂ, ਤੇ ਇਹ ਰਾਤ ਪਾਪਾ ਨੇ ਭੇਜੀ ਸੀਗੀ।
ਅੱਛਾ ਅੱਛਾ। ਆ ਵੀ ਉਹ ਕਹਿੰਦੇ ਸੀ ਵੀ ਹੁਣ ਫਿਰ ਕਿਹਾ ਸੀ ਵੀਡੀਓ ਦਾ ਤੇ ਕਹਿੰਦੇ ਫਿਰ ਮਨਾ ਨਹੀਂ ਕਰਨਾ, ਤੇ ਆ ਰਾਤ ਹੀ ਕਹਿੰਦੇ ਵੀ ਆਈ ਸੀ ਇੱਕ ਗਾਂ, ਤੇ ਬਾਕੀ ਗਾਵਾਂ ਵਾਲੇ ਹੋਰ ਵੀ ਆ ਜਾਣੀਆਂ ਵਾ, ਬਾਕੀ ਕੋਈ ਵੀਰ ਸੰਪਰਕ ਕਰ ਲੇ।
ਹਾਂਜੀ, ਸਹੀ। ਹਾਂਜੀ
ਤੇ ਕਿੰਨਵਾਂ ਸੂਆ ਸੂਣਾ ਇਹਨੇ?
ਵੀਰੇ, ਤੀਜਾ ਸੂਆ ਸੂਣਾ।
ਤੀਸਰਾ ਸੂਆ ਸੂਣਾ।
ਹਾਂਜੀ।
ਕਿੰਨਾ ਦੁੱਧ ਕੱਢੀ ਜਾਊਗੀ ਇਹ?
ਦੁੱਧ ਪਿਛਲੀ ਵਾਰੀ ਚੌਦਾਂ ਕੁ ਲੀਟਰ ਕਹਿੰਦੇ ਦੁੱਧ ਭਰਿਆ, ਕਿ ਚੌਦਾਂ ਤੋਂ ਪਲੱਸ ਕੱਢੂਗੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਨਿੱਕੇ ਨਿੱਕੇ ਜਿਹੇ ਸਿੰਗ ਆ, ਉਂਗਲ ਉਂਗਲ ਜਿੱਡੇ, ਤੇ ਗੱਭਣ ਆ ਜੇ। ਠੀਕ ਆ,
ਇੰਨਾ ਨਾ ਵੀਰ ਜੀ ਸਿੰਘ
ਠੀਕ ਆ। ਬਾਕੀ ਜੇ ਟਾਈਮ ਹੀ ਸਵੇਰੋਂ ਸਵੇਰ ਦਾ ਵਾ, ਤੇ ਬਾਕੀ ਆਈ ਵੀ ਹਲੇ ਰਾਤੀ ਆ, ਸਫਰ ਸਫਰ ਚ ਆਈ ਆ, ਤੇ ਅਜੇ ਪੂਰੀ ਰੱਜੀ ਰੱਜੀ ਹੋਣੀ ਆ।
ਇਹ ਸਫਰ ਸੁਫਰ ਦੇ ਕਰਕੇ ਥੋੜੀ ਘੱਟ।
ਉਸ ਤਰ੍ਹਾਂ ਥੱਲਿਓਂ ਚੰਗੀ ਭਰਨ ਦੀ ਆ। ਬਾਕੀ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਓਡੀ ਕੇ ਵੀ ਹੈਗੀ।
ਸਿੰਘ ਵੀਰ ਬਿਲਕੁਲ ਛੋਟਾ ਹੀ, ਉਂਗਲ ਉਂਗਲ ਜਿੰਨਾ ਹੈ।
ਠੀਕ ਹੈ ਜੀ,
ਲੱਗੀ।
ਲੈ ਜਾਓ ਵੀਰ ਜੀ। ਤੇ ਥਣ ਵੀ ਇਹਦੇ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਦਿਖਾ ਦਈਏ।
ਠੰਡੀ ਸੀਲ ਵੀਰ ਬੜੀ ਜੋ,
ਆਹ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ। ਗਾਂ ਨੂੰ ਵੀ ਹਵਾਨਾ ਚੰਗਾ ਹੈ ਤੇ ਪਛਾਣ ਵੀ ਚੰਗਾ ਭਰਨ ਦੀ, ਚੜਾਈ 'ਚ ਹਵਾਨਾ ਜਿਹੜਾ ਇਹਦਾ।
ਠੰਡੀ ਸੀਲ ਉਦਾਂ ਵੀਰ ਬੜੀ ਜੋ।
ਠੰਡੀ ਸੀਲ ਹੈ ਪੂਰੀ, ਤੇ ਢਿੱਲਾਂ ਜਿਹੜੀਆਂ ਹਵਾਨੇ ਇਹਦੇ 'ਚ ਚੰਗੀਆਂ ਵਾ।
ਹਾਏ ਢਿੱਲਾ ਢੁੱਲਾ ਭਰਨੀ ਆ।
ਬਾਕੀ ਕਈ ਗਾਵਾਂ ਦਾ ਹਵਾਨਾ ਲੰਬਾਈ 'ਚ ਹੁੰਦਾ ਵਾ, ਕਈਆਂ ਦਾ ਚੜਾਈ 'ਚ ਹੁੰਦਾ ਵਾ, ਇਹਦਾ ਥੋੜ੍ਹਾ ਚੜਾਈ 'ਚ।
ਤੇ ਬਾਕੀ ਇਸ ਤਰ੍ਹਾਂ ਚਾਰੂ ਆ। ਇਹ ਆ ਵੀ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ। ਇਹਨਾਂ ਗਾਵਾਂ ਦਾ ਦੁੱਧ ਵੀ ਜਿਹੜਾ ਸੰਘਣਾ ਹੁੰਦਾ ਵਾ, ਮੱਝਾਂ ਵਰਗਾ ਜਿਹੜਾ ਇਹਨਾਂ ਦਾ ਦੁੱਧ ਹੁੰਦਾ ਵਾ। ਤੇ ਬਾਕੀ
ਸਿੰਪਲ ਸਿੰਪਲ ਵੀ ਮੱਝਾਂ ਵਾਂਗੂ ਵੀਰ ਜੀ ਹੁੰਦਾ ਇਹਦਾ।
ਤੇ ਥਣਾ ਥੁਣਾ ਦੀ ਓਕੇ ਜੇ ਪੂਰੀ?
ਹਾਂਜੀ, ਥਣਾ ਥੁਣਾ ਦੀ ਵੀ ਰੋਕੇ ਆ।
ਅੱਛਾ, ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਪੰਤਾਲੀ ਹਜ਼ਾਰ ਰੱਖਿਆ ਜੋ।
ਕਿੰਨੇ ਦੀ ਦੇਣੀ ਆ?
ਵੇਖ ਲਓ, ਕਰਾ ਲਓ ਤੁਸੀਂ ਆਪਣੇ ਹਿਸਾਬ ਨਾਲ ਛੋਟ।
ਆਪ ਹੀ ਕਰ ਦੋਗੇ?
ਚਾਲੀ ਹਜ਼ਾਰ ਚੋਂ ਵੀਰ ਹਾਂ ਨਾ ਕਰ ਦਾਂਗੇ, ਯੈਸ ਨੋ ਕਰ ਦਾਂਗੇ ਚਾਲੀ ਹਜ਼ਾਰ ਚੋਂ।
ਅੱਛਾ, ਠੀਕ ਆ, ਮਤਲਬ ਚਾਲੀ ਹਜ਼ਾਰ ਚ ਕਰ ਦੋਗੇ ਖੁੱਲਾ ਮਾਨ ਤਾਨ ਕੇ?
ਕੋਈ ਨਹੀਂ ਵੀਰ ਜੀ, ਕਰ ਦਾਂਗੇ ਮਾਨਤਾਨ।
ਕੋਈ ਫਿਰ ਫੋਨ ਲਾਵੇ,
ਫੋਨ ਲਾਵੇ, ਕੋਈ ਪਤਾ ਨਹੀਂ ਕਿੱਥੇ ਹੋ ਜਾਣੀ ਆ।
ਬਾਕੀ ਆਪੇ ਚਲੋ ਕੋਈ ਭਾਜੀ ਹੁਣਾਂ ਨਾਲ ਸੰਪਰਕ ਕਰ ਲੇ ਫੋਨ ਤੇ ਹਨਾ, ਤੇ ਆਪੇ ਫਿਰ ਮੌਕੇ ਤੇ ਮਾਨਤਾਨ ਹੋ ਜਾਊਗਾ ਚਾਲੀ ਹਜ਼ਾਰ ਦੇ ਵਿੱਚ ਹਨਾ।
ਹਾਂਜੀ ਹਾਂਜੀ ਵੀਰ ਜੀ। ਠੀਕ। ਹਾਂਜੀ ਵੀਰ ਜੀ।
ਤੇ ਬਾਕੀ ਕੋਈ ਤੁਹਾਡੇ ਘਰੋਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੇ ਨਾ ਤਸੱਲੀ ਕਰਕੇ, ਤੇ ਜੋ ਵੀ ਆ ਇੱਥੇ ਹੀ ਆਪਣੀ ਵੇਚ ਚਾਖ ਕੇ ਖੜੋ।
ਹਾਂਜੀ ਵੀਰ ਜੀ। ਗਾਈਆਂ ਆਉਂਦੀਆਂ ਜੀ ਵੀਰ ਜੀ, ਹੋਰ ਗਾਈਆਂ ਆਉਂਦੀਆਂ।
ਅੱਛਾ, ਗਾਵਾਂ ਜੀ, ਠੀਕ ਹੈ। ਜੇ ਹੋਰ ਵੀ ਗਾਵਾਂ ਆਉਂਦੀਆਂ ਵਾ, ਬਾਕੀ ਕੋਈ ਵੀਰ ਉਹਨਾਂ ਬਾਰੇ ਵੀ ਪੁੱਛ ਲੇ, ਤੇ ਇਹ ਵੀ ਆਪਣੀ ਪਾਸ ਕਰਕੇ ਤੇ ਵੇਖ ਚਾਖ ਕੇ ਖੜੇ ਜੀ।